ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ ਤੇ ਬੈਲ ਵਾਲੀ ਘੰਟੀ ਦਬਾ ਲਓ ਤਾਂ ਜੋ ਨਵੀਂ ਵੀਡੀਓ ਦਾ ਪਤਾ ਲੱਗਦਾ ਰਹੇ। ਅੱਜ ਆਪਾਂ ਬਾਈ ਖੇਤ ਚੌਦਾਂ ਸੌ ਇੱਕ ਮੁੱਛਲ ਦੇ ਵਿੱਚ ਗੇੜਾ ਮਾਰ ਰਹੇ ਹਾਂ। ਚੈੱਕ ਕੀਤਾ ਬਾਈ, ਜਿਹੜੇ ਕਿਸਾਨ ਭਰਾਵਾਂ ਨੂੰ ਲੱਗ ਰਿਹਾ ਕਿ ਥੋੜੇ ਮੀਂਹ ਦੇ ਨਾਲ ਪੱਤਾ ਲਪੇਟ ਮਰ ਚੁੱਕੀ ਆ, ਉਹ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਆਪਣੇ ਆਪਣੇ ਖੇਤ ਚੈੱਕ ਕਰੋ। ਆਪਾਂ ਨੇ ਚੈੱਕ ਕੀਤਾ ਜੀ ਬਾਈ, ਵਿੱਚ ਪੱਤਾ ਲਪੇਟ ਬਹੁਤ ਮਰੀ ਵੀ ਦਿਖੀ ਆ ਤੇ ਵਿੱਚ ਜਿਉਂਦੀ ਆ। ਤੁਸੀਂ ਦੇਖ ਸਕਦੇ ਹੋ ਕਿ ਪੱਤੇ ਖਾਦੇ ਪਏ ਨੇ ਬਾਈ। ਕੋਈ ਵੀ ਭਰਾ ਅਣਗਹਿਲੀ ਨਾ ਕਰੋ, ਕਿਉਂਕਿ ਜਿਹੜੀਆਂ ਬਾਸਮਤੀਆਂ ਵੈਰਾਈਟੀਆਂ ਨੇ ਬਾਈ, ਇਹਨਾਂ ਦੇ ਵਿੱਚ ਤਾਂ ਇੰਨਾ ਅਟੈਕ ਆਉਂਦਾ, ਗੋਭ ਦੀ ਸੁੰਡੀ ਦਾ ਬਹੁਤ ਜ਼ਿਆਦਾ ਅਟੈਕ ਆਉਂਦਾ। ਜਿਹੜੇ ਭਰਾਵਾਂ ਨੇ ਪਦਾਨ ਨਹੀਂ ਪਾਈ ਜਾਂ ਹੁਣ ਤੱਕ ਕੋਈ ਸਪਰੇਅ ਨਹੀਂ ਕੀਤੀ, ਉਹ ਜ਼ਰੂਰ ਧਿਆਨ ਦਿਓ। ਜਿਸ ਨੇ ਫਟੇਰਾ ਵਗੈਰਾ ਪਾਇਆ ਉਹਨਾਂ ਦੇ ਗੋਭ ਦੀ ਸੁੰਡੀ ਦੀ ਦਿੱਕਤ ਘੱਟ ਆਉਂਦੀ ਆ, ਪਰ ਜਿਹੜਾ ਨੇ ਕੁਝ ਨਹੀਂ ਪਾਇਆ ਉਹਨਾਂ ਦੇ ਸਮੱਸਿਆ ਜ਼ਿਆਦਾ ਆਉਂਦੀ ਆ। ਸਾਰੇ ਕਿਸਾਨ ਭਰਾ ਆਪਣਾ ਆਪਣਾ ਝੋਨਾ ਚੈੱਕ ਕਰੋ, ਕਿਉਂਕਿ ਜਿਹੜੀ ਬਈ ਚੌਦਾਂ ਸੌ ਇੱਕ ਇੱਕ ਅਮਰੀਕਨ ਗਾਈ ਦੇ ਵਾਂਗ ਆ, ਦਿਨ ਦੇ ਵਿੱਚ ਆਪਾਂ ਨੂੰ ਦੋ ਗੇੜੇ ਜ਼ਰੂਰ ਮਾਰਨੇ ਪੈਂਦੇ ਨੇ। ਇਹ ਨਹੀਂ ਆਪਾਂ ਨੇ ਚੌਦਾਂ ਸੌ ਇੱਕ ਲਾ ਲਈ ਕਿ ਘਰੇ ਬੈਠ ਜਾਈਏ, ਘਰੇ ਬੈਠਣ ਵਾਲੀ ਗੱਲ ਨਹੀਂ ਬਾਈ। ਇਸ ਨੂੰ ਚੈੱਕ ਕਰਨਾ ਪਊ, ਇਸ ਦੀ ਸਾਂਭ ਸੰਭਾਲ ਕਰਨੀ ਪਊਗੀ, ਫੇਰ ਹੀ ਇਹ ਜਾ ਕੇ ਝਾੜ ਦਿੰਦੀ ਆ। ਡੇਲੀ ਇੱਕ ਦੋ ਗੇੜੇ ਖੇਤ ਜ਼ਰੂਰ ਮਾਰੋ ਤਾਂ ਜੋ ਆਪਾਂ ਨੂੰ ਪਤਾ ਲੱਗਦਾ ਰਹੇ ਕਿ ਕੋਈ ਸਮੱਸਿਆ, ਕਿਉਂਕਿ ਇਸ ਦੇ ਵਿੱਚ ਫੰਗਸ ਦੀ ਵੀ ਦਿੱਕਤ ਬਹੁਤ ਆਉਂਦੀ ਹੈ ਬਾਈ। ਤੁਸੀਂ ਦੇਖ ਸਕਦੇ ਹੋ ਚੌਦਾਂ ਸੌ ਇੱਕ ਝੋਨਾ ਆਪਣਾ ਅੱਜ ਪੰਤਾਲੀ ਦਿਨਾਂ ਦੇ ਵਾਂਗ ਹੋ ਚੁੱਕਿਆ ਬਾਈ। ਇਸ ਦੇ ਵਿੱਚ ਆਪਾਂ ਨੇ ਚੈੱਕ ਕਰਿਆ ਜੀ, ਕੁਝ ਕੁ ਪੱਤਾ ਲਪੇਟ ਦਾ ਅਟੈਕ ਮਿਲਿਆ, ਕੁਝ ਕੁ ਮਰ ਚੁੱਕੀ ਆ, ਵਿੱਚ ਬਚ ਵੀ ਆ, ਵਿੱਚ ਮੋਟੀ ਵੀ ਆ। ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਇਹ ਨਾ ਸੋਚੋ ਮੀਂਹ ਦੇ ਨਾਲ ਮਰ ਗਈ, ਜਿੱਥੇ ਹੈਗੀ ਆ ਅਟੈਕ ਬਹੁਤ ਮੋਟੀ ਸੁੰਡੀ ਦਾ ਬਾਈ, ਚੈੱਕ ਕਰੋ ਤੇ ਸਪਰੇਅ ਕਰੋ ਜਾਂ ਪਦਾਨ ਪਾਓ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਉਸੇ ਤਰ੍ਹਾਂ ਕਰੋ। ਪਰ ਮੈਂ ਸਲਾਹ ਦੇਣਾ ਚਾਹਣਾ ਭਰਾਵਾਂ ਨੂੰ ਕਿ ਆਪਾਂ ਸਪਰੇਅ ਦੇ ਵੱਲ ਜ਼ਿਆਦਾ ਜਾਈਏ, ਕਿਉਂਕਿ ਬਈ ਜਿਹੜੀ ਚੌਦਾਂ ਸੌ ਇੱਕ ਆ ਨਾ, ਇਹਦੇ ਵਿੱਚ ਫੰਗਸ ਦੀ ਦਿੱਕਤ ਜ਼ਿਆਦਾ ਆਉਂਦੀ ਆ, ਉੱਲੀ ਰੋਗਾਂ ਦੀ ਦਿੱਕਤ ਜ਼ਿਆਦਾ ਆਉਂਦੀ ਆ। ਜਿੱਥੇ ਪਾਣੀ ਜ਼ਿਆਦਾ ਖੜਦਾ ਉੱਥੇ ਹੋਰ ਜ਼ਿਆਦਾ ਦਿੱਕਤ ਆਉਂਦੀ ਆ। ਤਾਂ ਕਰਕੇ ਆਪਾਂ ਨੂੰ ਟੌਪ ਕਲਾਸ ਦੇ ਫੰਗੀਸਾਈਡ ਵੀ ਵਰਤਣੇ ਚਾਹੀਦੇ ਨੇ, ਜਿਵੇਂ ਕਿ ਪਹਿਲੀ ਸਪਰੇਅ ਦੇ ਵਿੱਚ ਆਪਾਂ ਕਸਟੋਡੀਆ ਵੀ ਵਰਤ ਸਕਦੇ ਹਾਂ। ਵਾਇਰਸ ਦੇ ਰੋਕਣ ਦੇ ਲਈ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਆਉਂਦੀਆਂ ਨੇ, ਇੱਕ ਛੋਟੀਆਂ ਜਿਹੀਆਂ ਬਾਈ, ਆਪਾਂ ਨੂੰ ਪਤਾ ਹੀ ਆ, ਪੀਲੇ ਜਿਹੇ ਰੰਗ ਦੀਆਂ, ਉਹ ਵੀ ਪਾ ਸਕਦੇ ਹਾਂ। ਸੋ ਸਾਰੇ ਕਿਸਾਨ ਭਰਾ ਆਪਣਾ ਝੋਨਾ ਬਰੀਕੀ ਨਾਲ ਦੇਖੋ, ਅਟੈਕ ਆਇਆ ਹੋਇਆ ਬਾਈ, ਕਿਉਂਕਿ ਸਪਰੇਅ ਦੋ ਦਿਨ ਪਹਿਲਾਂ ਵੀ ਕਰਨੀ, ਪਿੱਛੋਂ ਵੀ ਕਰਨੀ, ਕਰਨੀ ਤਾਂ ਪੈਣੀ ਆ। ਇੱਕ ਆ ਮੈਂ ਆਪਣੇ ਭਰਾਵਾਂ ਨੂੰ ਹੋਰ ਬੇਨਤੀ ਕਰਦਾ ਕਿ ਆਪਣਾ ਨੰਬਰ ਵੀਡੀਓ ਦੇ ਵਿੱਚ ਮੈਂਸ਼ਨ ਕਰਿਆ ਹੋਇਆ ਬਾਈ ਮੈਂ, ਜਿਸ ਵੀ ਮੇਰੇ ਭਰਾ ਨੇ, ਵੀਰ ਨੇ ਮੈਸੇਜ ਕਰਨਾ ਜਾਂ ਫੋਨ ਕਰਨਾ ਕਦੋਂ ਵੀ ਕਰ ਸਕਦਾ।
ਕੁਛ ਵੀ ਪੁੱਛ ਸਕਦਾ, ਕਿਉਂਕਿ ਆਪਾਂ ਵੀ ਲਗਾਤਾਰ ਪਿਛਲੇ ਦਸ ਸਾਲਾਂ ਤੋਂ ਮੁੱਛਣ ਲਗਾਉਂਦੇ ਆ ਰਹੇ ਹਾਂ ਚੌਦਾਂ ਸੌ ਇੱਕ। ਆਪਾਂ ਪ੍ਰੋਪਰ ਜਾਣਕਾਰੀ ਦਵਾਂਗੇ ਬਈ, ਕੋਈ ਦਿੱਕਤ ਨਹੀਂ, ਜਦੋਂ ਵੀ ਕਾਲ ਕਰ ਸਕਦਾ। ਵੀਡੀਓ ਦੇਖਣ ਦੇ ਲਈ ਆਪਣਾ ਚੈਨਲ ਕਰ ਲਓ ਬਈ ਸਬਸਕ੍ਰਾਈਬ, ਤਾਂ ਜੋ ਨਵੀਂ ਤੋਂ ਵੀਡੀਓ ਨਵੀਂ ਤੋਂ ਨਵੀਂ ਵੀਡੀਓ ਮਿਲਦੀ ਰਹੇ। ਧੰਨਵਾਦ ਜੀ।